ਲਓ ਜੀ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਆ, ਸਾਡੇ ਹੱਥਾਂ ਦੇ ਵਿੱਚ ਆ ਚੁੱਕਿਆ ਹੈ ਪਿੰਨ ਅਮਰੀਕਾ ਤੋਂ। ਤੇ ਹੁਣ ਆਪਾਂ ਇਹਨੂੰ ਅਨਬਾਕਸ ਕਰਦੇ ਆਂ ਤੇ ਵਿੱਚ ਦੇ ਡਿਜਿਟ ਭਰਦੇ ਆਂ, ਨਾਲ ਤੁਹਾਨੂੰ ਦੱਸਦੇ ਆਂ ਕਿ ਕਿੱਦਾਂ ਭਰਨਾ ਵਾ, ਸਾਰਾ ਜਾਣਕਾਰੀ ਦੇਵਾਂਗੇ। ਤੇ ਜੇ ਕਿਸੇ ਨੂੰ ਜਾਣਕਾਰੀ ਚਾਹੀਦੀ ਹੋਵੇ ਤੇ ਦੱਸ ਦਿਓ ਕਿ ਕਿੱਥੋਂ ਆਇਆ ਹੈ, ਅਮਰੀਕਾ ਤੋਂ ਆਇਆ ਵਾ। ਸਾਈਡਾਂ ਸਾਈਡਾਂ ਤੇ ਸਾਰਿਆਂ ਦੇ ਦਿੱਤੇ ਆ ਕੱਟਣ ਵਾਸਤੇ।
google adsense ਗੂਗਲ ਵਾਲਿਆਂ ਵੱਲੋਂ।
google adsense ਆਇਆ ਗੂਗਲ ਵਾਲੀ ਕੰਪਨੀ ਤੋਂ, ਤੁਸੀਂ ਵੇਖ ਸਕਦੇ ਜੇ ਆ google adsense। ਦੂਜੀ ਤਰਫ ਆਪਣਾ ਐਡਰੈਸ ਲਿਖਿਆ ਵਾ, ਉਹ ਆਪਾਂ ਹੁਣ ਨਹੀਂ ਵਿਖਾ ਸਕਦੇ। ਤੇ ਹਾਂ, ਵਿੱਚ ਡਿਜਿਟ ਲਿਖੇ ਜੇ।
ਉਹ ਵਿਖਾ ਸਕਦੇ ਆਪਾਂ।
ਆਹੋ, ਤੇ ਹੁਣੇ ਗਾਇਬ ਹੋ ਜਾਣੇ ਆ। ਆਹ ਵੇਖ ਸਕਦੇ ਤੁਸੀਂ, ਆਹ ਡਿਜਿਟ ਲਿਖੇ ਨਹੀਂ ਸਾਰੇ ਨੂੰ ਲਿਖਿਆ।
ਨਹੀਂ, ਕੱਢ ਦੋ ਨਾ, ਕੱਢੋ। ਲੈ ਆਪਾਂ ਕਿਹਾ ਵੀਡੀਓ ਹੀ ਵੇਖੀਆਂ ਸੀ।
ਵੱਖਰਾ ਵੱਖਰਾ ਲਿਫਾਫਾ ਥੋੜਾ ਕੋਈ।
ਗੁਰਮੇਜ ਵੀਰ
ਵੀਡੀਓ ਵੇਖਦੇ ਹਾਂ ਤੇ ਉਡੀਕਦੇ ਹਾਂ ਕਿੱਦਣ ਆਊਗਾ, ਕਿੱਦਣ ਆਊਗਾ, ਵਿੱਚੋਂ ਕੀ ਨਿਕਲਦਾ, ਕਦੋਂ ਆਊਗਾ, ਆਪਣੇ ਵੀ ਆਊਗਾ।
ਵਿੱਚ ਕੀ ਨਿਕਲਦਾ ਏ, ਵੀਡੀਓ ਬੜੀਆਂ ਵੇਖ ਛੱਡੀਆਂ।
ਪਹਿਲਾਂ ਸਬਸਕ੍ਰਾਈਬਰ ਕਰਦੇ ਰਹਿ ਗਏ, ਮੁੜ ਕੇ ਕੁੜੀਆ ਟਾਈਮ ਨਾ ਪੂਰਾ ਹੋਵੇ ਤੇ ਟਾਈਮ ਖਿੱਚ ਖੁੱਚ ਕੇ ਪੂਰਾ ਕੀਤਾ। ਮੁੜ ਕੇ ਆਖਿਆ ਕਿ ਡਾਲਰ ਕੀਤੇ, ਤੇ ਹੁਣ ਡਾਲਰ ਪੂਰੇ ਕੀਤੇ ਆ ਤੇ ਹੁਣ ਆ ਕੇ ਪਿੰਨ ਆਇਆ।
ਫਿਰ ਡਾਲਰ ਕੀਤੇ।
ਤੇ ਹੁਣ ਗਾੜੀ ਤੁਹਾਨੂੰ ਦੱਸਾਂਗੇ ਪ੍ਰੋਸੈਸ ਕੀ ਕੀ ਆ।
ਪ੍ਰੋਸੈਸ।
ਲਓ ਜੀ, ਹਾਂ ਜੀ,
ਅੱਛਾ, ਇਸ ਤਰ੍ਹਾਂ ਹੁੰਦਾ ਜੇ, ਤਦੇ ਉਹ ਕਹਿੰਦੇ ਪਾੜ ਨਾ ਦਿਓ ਉਸ ਤਰ੍ਹਾਂ।
ਆ ਜੇ ਆਪਣੇ ਨੰਬਰ।
ਨਹੀਂ, ਪਿੰਨ ਵੀ ਦਿਖਾ ਦਿਓ, ਕੋਈ ਗੱਲ ਨਹੀਂ, ਆਪਣੇ ਫੋਨ 'ਚ ਹੀ ਭਰਨਾ ਹੈ।
ਲਓ ਜੀ, ਪਿੰਨ ਜੇ google adsense ਵਾਲਿਆਂ ਦਾ।
ਆ ਹੁੰਦਾ ਜੇ ਅਕਾਊਂਟ, AdSense for YouTube account.
ਹਾਂ, ਤੇ ਇਹ ਹੁਣ ਆਪਾਂ ਆਪਣੇ ਫੋਨ 'ਤੇ ਕਰਨ ਲੱਗੇ ਆ, ਵਿੱਚ ਪਿੰਨ ਭਰਨ ਲੱਗੇ ਆ। ਤੇ ਚਲੋ ਤੁਹਾਨੂੰ ਮਿਲਦੇ ਆ ਬਾਅਦ 'ਚ ਫਿਰ ਪਿੰਨ ਭਰ ਕੇ ਸਕਸੈਸ ਕਰਕੇ ਇਹਨੂੰ। ਹੈਂ ਜੋ ਦੇਖ ਪਿਆ, ਚਲੀਏ ਫਿਰ।
ਜੋ ਮੁੰਡੇ ਖਲਾਊਗਾ।
ਲਓ ਜੀ, ਅੰਸ਼ ਨੂੰ ਦੇਣ ਲੱਗੇ ਆਪਾਂ ਪਾਰਟੀ ਅੰਸ਼ ਤੇ। ਆਜੋ ਫਿਰ ਮਿਲਦੇ ਆ ਸਰਹਾਲੀ ਜਾ ਕੇ, ਤੇ ਜੁੜੇ ਰਹੋ ਵੀਡੀਓ ਦੇ ਨਾਲ ਨਾਲ। ਤੇ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਸਪੋਰਟ ਕੀਤੀ, ਤੇ ਦਿਲ ਦੀਆਂ ਗਹਿਰਾਈਆਂ ਦਾ ਹੀ ਸ਼ਬਦ ਹੈ ਨਹੀਂ ਆ ਜਿਹੜੇ ਸ਼ਬਦ ਹੈ ਠੀਕ ਹੈ ਜਿਨ੍ਹਾਂ ਦਾ ਤੁਹਾਡਾ thank you ਕਰ ਸਕੀਏ।
ਉਹ ਪਹਿਲਾਂ ਮੇਰੀ ਗੱਲ ਸੁਣ ਲਓ।
ਤੇ ਬਾਕੀ ਆਜੋ ਮਿਲਦੇ ਆ ਫਿਰ ਅੰਸ਼ ਦੇ ਆਪਾਂ ਕੀ ਮੰਗਦਾ ਵਾ ਉੱਥੇ ਜਾ ਕੇ।
ਨਹੀਂ, ਮੇਰੀ ਗੱਲ ਸੁਣ ਲਓ, ਹੁਣ ਐਡਸੈਂਸ ਆ ਗਿਆ ਨਾ।
ਤੇ ਹਾਂ,
ਹੁਣ ਉਹ ਬੂਟੇ ਬੂਟੇ ਸਾਰੇ ਪੁੱਟ
ਅੱਛਾ, ਆਪਾਂ ਇਮੋਸ਼ਨਲ ਨਹੀਂ ਚਾਹੁੰਦੇ।
ਤੇ
ਉੱਥੇ ਬੂਟੇ ਬੂਟੇ ਪੁੱਟ ਦੇਣੇ ਆ। ਉੱਥੇ ਆ ਮੈਂ ਦੋ ਘੋੜੀਆਂ ਖਲੋਣੀਆਂ
ਘੋੜੇ ਉਹ ਲਿਆ ਤੂੰ ਘੋੜੇ, ਫਿਰ ਖਿਲਾਰਾਂਗੇ।
ਬਾਅਦ ਹੋਏ ਬਾਹਰ ਦੀਆਂ ਗੱਲਾਂ। ਅਜੇ ਮਿਹਨਤ ਬੜੀ ਹੋਰ ਕਰਨੀ ਪੈਣੀ।
ਨਾ ਬਾਅਦ ਆਪਾਂ ਕੰਮ ਕਰਨਾ ਹੀ ਕਹਿ ਸਾਂਭੀਆਂ ਮੱਛਾਂ ਨਹੀਂ ਜਾ ਰਿਹਾ ਘੋੜੇ ਬਾਲਣ ਦੀ ਗੱਲ।
ਜਾ ਲਿਆ ਤੂੰ ਸਕੂਟਰੀ ਚ ਲਿਆ ਹਲੇ ਬਸ। ਆ ਮੱਝ ਕਦੀ ਵੀ ਆ ਤੁਹਾਡਾ ਚੁਗਲਾ ਸੁਣ ਲਓ, ਸਾਡੀ ਗਾਂ ਨੂੰ ਚੁੰਘ ਜਾਂਦੀ ਆ ਕੱਟੀ, ਤੇ ਮੱਝ ਨੂੰ ਚੁੰਘ ਜਾਂਦੀ ਵੱਛੀ, ਤੇ ਅਸੀਂ ਫੜੇ ਸਿਆਪੇ ਨੂੰ।
ਗੱਡੀਆਂ ਖਿਲਾਰਾਂਗੇ ਚਾਰ
ਤੇ ਕਰੀਏ ਤੇ ਕਰੀਏ ਕੀ ਇਹਨਾਂ ਦਾ? ਜੇ ਵੱਛੀ ਇਹਦੇ ਵੱਲ ਬੰਨੀ ਦੇ ਤੇ ਇਹਨੂੰ ਚੁੰਘ ਜਾਂਦੀ ਆ। ਲੋ ਰੱਜ ਕੇ ਤੇ ਪਈ ਜੇ ਹੁਣ। ਹੁਣ ਮੱਝ ਚੁੰਘ ਗਈ ਏ, ਮੱਝ ਚੁੰਘ ਗਈ ਜੇ। ਚੱਲ ਉੱਠ ਕੇ ਵਿਖਾ, ਵੇਖ ਲੇਡੀ ਵੇਖ ਸਕਦੇ ਤੁਸੀਂ ਲੇੜੀ ਪੂਰੀ। ਤੇ ਮੱਝ ਚੁੰਗ ਗਈ ਕਿ ਪਤਾ ਨਹੀਂ ਗਾਂ ਚੁੰਗ ਗਈ। ਤੇ ਉਹ ਰਾਤ ਜਿਹੜੀ ਆ ਉਹ ਕੱਟੀ ਆ, ਉਹ ਰਾਤ ਗਾਂ ਨੂੰ ਚੁੰਗ ਗਈ, ਇੱਥੇ ਬੰਨਤੀ ਸੀ। ਤੇ ਬੜੇ ਪੰਗੇ ਨੂੰ ਫਸਿਆ ਤੇ ਹੁਣ ਇਹਨਾਂ ਦਾ ਛਿੱਕੂ ਛੱਕੂ ਪਤਾ ਨਹੀਂ ਲਿਆਉਣੇ ਪੈਣੇ ਆ। ਤੇ ਕੋਈ ਹੱਲ ਕਰਦੇ ਜਾਂ ਇਹਨਾਂ ਨੂੰ ਵੱਖਰੀਆਂ ਬੰਨਣਾ ਪੈਣਾ। ਤੇ ਅਸੀਂ ਬਹੁਤ ਖਰਾਬ ਜੇ। ਤੇ ਲਓ ਜੀ, ਮਿਲਦੇ ਆ। ਚਲੋ ਚਲੀਏ, ਆਜੋ ਸਰਹਾਲੀ ਤੇ ਮਿਲਦੇ ਆ। ਚਲੋ ਬਈ, 1 2 ਗੋ। ਆ ਫਿਰ ਕਾਹਦਾ ਆਰਡਰ ਦੇਤਾ ਈ? ਕਾਹਦਾ ਆਰਡਰ ਦੇਤਾ ਈ? ਮੋਮੋਸ। ਜੂਸ ਨਹੀਂ ਪੀਣਾ? ਗਲਾਸ ਕਿਹੜੇ ਹੋਣੇ ਇਹਨਾਂ ਕੋਲ? ਗਲਾਸ ਇਹਨਾਂ ਕੋਲ
ਉਹਨਾਂ ਨੂੰ ਉਹਨਾਂ ਉਹ ਦੂਜੇ ਹੁੰਦੇ ਆ, ਡਿਸਪੋਜ਼ਲ ਹੀ ਹੁੰਦੇ।
ਬਣ ਵੀ ਗਿਆ। ਇਹਦੇ ਝੱਟ ਹੀ ਪਾ ਰਿਹਾ ਈ। ਪੰਜਾਬੀ ਕਿੰਨੇ ਲਈ?
ਪੈਸੇ ਪੈਸੇ
ਪੈਸੇ ਤੇਰੇ ਕੋਲ ਆ?
ਯਾਰ।
ਹੋਰ ਲੈ ਲੈਣੇ ਸੀ ਥੋੜੇ ਬਹੁਤੇ।
ਹੋਰ ਲਗਾ।
ਤੇ ਹੋਰ
ਕਦੀ ਨਹੀਂ ਖਾਣੇ ਹੋਰ ਲੱਗੀ।
ਹਾਂ, ਕਿੰਨੇ ਦੀ ਪਲੇਟ? ਕਿੰਨੇ ਦੀ ਆ?
ਇਹ 40 ਦੀ ਮੰਮੀ 50 ਲੈਂਦੇ।
40, 40 ਦੀ ਪਲੇਟ। ਇੱਕ ਪਲੇਟ ਹੋਰ, ਇੱਕ ਪਲੇਟ ਹੋਰ ਪੈਕ ਕਰਦੀ ਯਾਰ।
20 ਹੋਰ ਪਾਉਣੇ ਪੈਣੇ। 50, ਮੈਂ 50 ਦੀ ਪਾਈ ਪਲੇਟ ਹੁਣ।
ਆਹੋ, 40 ਦੀ ਹੋਰ ਪਵਾ ਲਾ।
ਆਹ 50 ਦੇ, 20 ਤੂੰ ਦੇ ਵੀ। ਆਹ 20 ਹੋਰ ਤੂੰ 20, ਦੋ ਕੇ 40। ਇੱਕ ਪਲੇਟ ਹੋਰ ਕਰ 40 ਦੀ। ਇਹ ਕਾਰੀ ਬਣਾਉਂਦੇ ਆ।
ਸ਼ੀਸ਼ੇ ਨੇ ਰਲਾਉਣਾ ਏ, ਸ਼ੀਸ਼ੇ ਨੇ ਰਲਾਉਣਾ। ਨਾਲ ਚਲੇ ਗਏ ਰੌ ਲੈਣ ਤੇ ਰੌ ਮਿਲੀ ਨਹੀਂ, ਬੋਤਲ ਲੈਣੀ ਨਹੀਂ ਤੇ 2 ਲੀਟਰ ਰੌ ਲੈ ਆਉਣੀ ਸੀ।
ਹੌਸਲਾ ਤੇ ਕਰ ਲਾ। ਅੱਛਾ।
ਮੈਂ ਕਿਹਾ ਨਾ ਰੌ ਪੀਵਾਂਗੇ ਤੇ ਪਰ ਰੌ ਮਿਲੀ ਤੇ ਲਓ ਜੀ, ਅੱਛਾ ਤੇ ਲੈਣ ਦੇ ਜੇ ਮੋਮੋਸ।
ਅੱਜ ਕਿਸਮਤ 'ਚ ਨਹੀਂ ਹੈਗੀ ਯਾਰ।
ਕਿਸੇ ਬੱਚੇ ਦੀ ਰੌ ਹੈਗੀ ਅੱਜ।
ਬੜੇ ਲਿਆਂਦੇ ਆ। ਚਟਨੀ ਵੀ ਕਿੰਨੀ ਆ।
ਓ ਤੁਹਾਡਾ ਭਲਾ ਥਾਲ ਹੀ ਭਰ ਗਿਆ। ਪਰੇ ਦੇ, ਪਰੇ ਦੇ।
ਚਲੋ ਵੀਰ, ਜਾਓ ਪਰੇ, ਚੈਨਲ ਮੇਰਾ ਨਾ।
ਦੇਖ ਲੈ ਸਟਾਈਲ ਸਾਡਾ ਟੁੱਕੇ ਬੁੱਲ ਨਹੀਂ ਮੈਂ ਕੀਤਾ ਸਾਰਾ ਕੁਝ ਬੰਦ ਕਰ।
ਕਾਪੀਰਾਈਟ ਮਾਰ ਸ਼ੋਕਰ ਸਟ੍ਰਾਈਕ ਮਾਰਦੇ ਚੈਨਲ ਆਪਦੇ।
ਲਓ ਜੀ, ਆਪਾਂ ਇਹ ਕਰ ਰਹੇ ਹਾਂ ਅੰਸ਼ ਪਾਰਟੀ ਤੇ ਖਾ ਰਹੇ ਹਾਂ। ਤੇ ਬਾਕੀ ਆਪਣੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਬਾਏ ਬਾਏ ਕਰ ਦੋ ਅੰਸ਼।
ਤੇ ਸਾਡਾ ਚੈਨਲ ਸਫਲ।
ਲਓ ਜੀ, ਖਾ ਲਓ ਮੋਮੋਸ, ਖਾ ਲਓ ਵੀਰੇ, ਗਾਇਸ ਵੀਰੇ, ਮੋਮੋਸ ਖਾ ਲਓ।
ਅਸੀਂ ਚੁੱਕਣ ਨਹੀਂ ਆਏ।
ਤੇ ਬਹੁਤ ਬਹੁਤ thank you ਜੀ ਤੁਹਾਡਾ ਵੀਡੀਓ ਵੇਖਣ ਲਈ।
ब्रो, मैं क्या करूं ब्रो, ये इम्पॉसिबल है भाई। तुम्हें मैं एक और एग्जांपल दिखाता हूँ। ये है एक नॉर्मल एंडर ड्रैगन और ये है 100 गुना ज्यादा फास्टर।
ਉਹਨੂੰ ਨੀ ਪਤਾ ਕੀ ਲਵਾਉਣਾ ਚਾਹੀਦਾ।
इसको मारेंगे कैसे, ड्रैगन को कैसे मारेंगे, वो हमारे लिए बात की प्रॉब्लम थी, क्योंकि फॉर राउ मैंने अपने अच्छे दोस्त ईशान भाई को बुला लिया था इस चैलेंज में मेरी मदद करने के लिए। भाई, लेकिन करना क्या है? जब तोड़ते हैं जल्दी।